ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦਾਂ ਦੀ ਦਰਦਨਾਕ ਸ਼ਹਾਦਤ ਦੇ ਮੁੱਖ ਖਲਨਾਇਕ ਸੂਬਾ ਸਰਹੰਦ ਵਜੀਰ ਖਾਨ ਦੀ ਬੇਗਮ, ਬੇਗਮ ਜੈਨਾ ਦਾ ਹੈ। ਬਾਈਥਰ ਦੇ ਬਿਲਾਸਪੁਰ ਖੇਤਰ ਦੀ ਜੰਮਪਲ ਬੇਗਮ ਜੈਨਾ ਦਾ ਜਨਮ ਇੱਕ ਹਿੰਦੂ ਪਰਿਵਾਰ ਵਿੱਚ ਹੋਇਆ ਸੀ ਤੇ ਉਹਨਾਂ ਦਾ ਬਚਪਨ ਦਾ ਨਾਂ ਸੀ ਭਾਗੋ ਰਾਣੀ। ਉਹਨਾਂ ਦਾ ਮਨ ਗੁਰੂ ਘਰ ਨਾਲ ਉਦੋਂ ਜੁੜਿਆ ਜਦੋਂ ਉਹ ਆਪਣੇ ਵਿਆਹ ਤੋਂ ਕੁਝ ਕੁ ਸਾਲ ਪਹਿਲਾਂ ਆਪਣੀ ਮਾਂ ਨਾਲ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਸ੍ਰੀ ਅਨੰਦਪੁਰ ਸਾਹਿਬ ਗਏ ਸਨ। ਇਹ ਅੰਮ੍ਰਿਤਧਾਰੀ ਬੀਬੀ ਉਹਨਾਂ ਦੀ ਪੁਰਾਣੀ ਗੁਆਂਢਣ ਸੀ, ਜੋ ਸਾਰਾ ਪਰਿਵਾਰ ਅੰਮ੍ਰਿਤਪਾਨ ਕਰਕੇ ਖਾਲਸਾ ਸਜ ਗਏ ਸਨ। ਇਹ ਛੋਟੇ ਸਾਹਿਬਜ਼ਾਦਿਆਂ ਦੇ ਜਨਮ ਤੋਂ ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਪਰ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਿਚਰਦੇ ਹੋਏ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਜਾਹੋ ਜਲਾਲ ਦੀ ਤਸਵੀਰ ਇਸ ਕਦਰ ਉਹਨਾਂ ਦੇ ਮਨ ਵਿੱਚ ਵਸ ਗਈ ਕਿ ਉਹ ਆਪਣੇ ਅੰਤਿਮ ਸਾਹਾਂ ਤੱਕ ਵੀ ਇਸ ਨੂੰ ਭੁਲਾ ਨਾ ਸਕੇ। ਸਮੇਂ ਨੇ ਕਰਵਟ ਲਈ ਤੇ ਭਾਗੋ ਦਾ ਵਿਆਹ ਸਰਹੰਦ ਦੇ ਇਲਾਕੇ ਦੇ ਇੱਕ ਪਿੰਡ ਵਿੱਚ ਹੋਣਾ ਤੈਅ ਹੋਇਆ। ਵਿਆਹ ਤਾਂ ਹੋ ਗਿਆ, ਪਰ ਭਾਗੋ ਦਾ ਡੋਲਾ ਆਪਣੇ ਸਹੁਰੇ ਘਰ ਤੱਕ ਨਾ ਪਹੁੰਚਿਆ। ਰਸਤੇ ਵਿੱਚ ਹੀ ਸਰਹੰਦ ਦਾ ਨਵਾਬ ਵਜੀਰ ਖਾਨ ਉਸ ਦਾ ਡੋਲਾ ਅਗਵਾ ਕਰਕੇ ਆਪਣੇ ਮਹਿਲਾਂ ਵਿੱਚ ਲੈ ਗਿਆ। ਮੰਨਿਆ ਜਾਂਦਾ ਹੈ ਕਿ ਵਜੀਰ ਖਾਨ ਨੂੰ ਪਹਿਲਾਂ ਤੋਂ ਹੀ ਆਪਣੇ ਝੋਲੀ ਚੁੱਕ ਮੁਖਬਰਾਂ ਰਾਹੀਂ ਰੂਪਮਤੀ ਭਾਗੋ ਦੇ ਸੁਭਾਅ ਬਾਰੇ ਖ਼ਬਰ ਮਿਲ ਗਈ ਸੀ। ਵਜੀਰ ਖਾਨ ਨੇ ਮਹਿਲਾਂ ਦੇ ਐਸ਼ੋ ਆਰਾਮ ਰਾਹੀਂ ਭਾਗੋ ਦਾ ਦਿਲ ਜਿੱਤਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਭਾਗੋ ਕਾਫ਼ੀ ਸਮਾਂ ਉਸਦੇ ਨਾਲ ਵਿਆਹ ਲਈ ਤਿਆਰ ਨਾ ਹੋਈ। ਪਰ ਜਦੋਂ ਕਿਸੇ ਪਾਸੇ ਕੋਈ ਰਾਹ ਨਾ ਦਿਸਿਆ ਤਾਂ ਫਿਰ ਬਾਦਸ਼ਾਹੀ ਧੌਂਸ ਦੇ ਅੱਗੇ ਔਰਤ ਜਾਤ ਦੀ ਮਜਬੂਰੀ ਨੇ ਹਥਿਆਰ ਸੁੱਟ ਦਿੱਤੇ। ਨਿਕਾਹ ਤੋਂ ਬਾਅਦ ਉਹਨਾਂ ਦਾ ਨਾਮ ਬੇਗਮ ਜ਼ੈਨ ਬੁਨੀਮਾ ਰੱਖਿਆ ਗਿਆ ਤੇ ਵਜੀਰ ਖਾਨ ਉਹਨਾਂ ਨੂੰ ਬੇਗਮ ਜੈਨਾ ਕਹਿ ਕੇ ਬੁਲਾਉਂਦਾ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕੁੱਖ ਤੋਂ ਵਜੀਰ ਖਾਨ ਦੇ ਦੋ ਪੁੱਤਰਾਂ ਨੇ ਜਨਮ ਲਿਆ। ਸਮਾਂ ਇਸੇ ਤਰ੍ਹਾਂ ਹੀ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਆਇਆ ਉਹ ਸਮਾਂ ਜਿਸ ਦੇ ਬਾਰੇ ਦੱਸਦਿਆਂ ਵੀ ਇਤਿਹਾਸ ਦੀ ਤਵਾਰੀਖ ਆਪ ਵੀ ਰੋ ਪੈਂਦੀ ਹੈ। ਕਾਜ਼ੀ ਦੇ ਫਤਵੇ ਰਾਹੀਂ ਕਚਹਿਰੀ 'ਚ ਘੜੀ ਗਈ ਜ਼ਾਲਮਾਂ ਦੀ ਤਰਤੀਬ ਬਾਰੇ ਜਦੋਂ ਬੇਗਮ ਜੈਨਾ ਨੂੰ ਪਤਾ ਲੱਗਿਆ ਤਾਂ ਸੁਣ ਕੇ ਉਸਦੀ ਰੂਹ ਤੱਕ ਕੰਬ ਗਈ। ਵਰ੍ਹਿਆਂ ਪਹਿਲਾਂ ਦੇਖੇ ਵੱਡੇ ਸਾਹਿਬਜ਼ਾਦਿਆਂ ਦੇ ਮੁਖੜੇ ਉਸਦੀਆਂ ਅੱਖਾਂ ਸਾਹਮਣੇ ਆ ਗਏ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਵੀ ਲਗਭਗ 19 ਹੀ ਸੀ। ਉਹ ਵਜੀਰ ਖਾਨ ਕੋਲ ਜਾ ਕੇ ਕੁਰਲਾਉਂਦੀ, ਦੁਹਾਈਆਂ ਦੇ ਦੇ ਕੇ ਉਸਨੇ ਵਜੀਰ ਖਾਨ ਨੂੰ ਰੋਕਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਹੰਕਾਰ ਵਿੱਚ ਅੰਨ੍ਹਾ ਹੋਇਆ ਹਾਕਮ ਆਪਣੀ ਕਬਰ ਆਪਣੇ ਹੱਥੀਂ ਪੁੱਟਦਾ ਰਿਹਾ। ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਨੀਹਾਂ ਵਿੱਚ ਖਾਮੋਸ਼ ਹੋ ਗਈਆਂ ਤੇ ਜਦੋਂ ਇਹ ਖ਼ਬਰ ਬੇਗਮ ਜੈਨਾ ਦੇ ਕੰਨਾਂ ਵਿੱਚ ਪਈ ਤੇ ਉਹ ਧਾਹਾਂ ਮਾਰ-ਮਾਰ ਕੇ ਰੋਈ। ਫੁੱਲਾਂ ਵਰਗੀਆਂ ਜਿੰਦਾਂ ਤੇ ਹੋਏ ਇਹ ਜ਼ੁਲਮ ਉਸ ਤੋਂ ਬਰਦਾਸ਼ਤ ਨਾ ਹੋਏ ਤੇ ਫਿਰ ਇੱਕ ਤੇਜ਼ ਧਾਰੀ ਖੰਜਰ ਆਪਣੇ ਕਲੇਜੇ ਵਿੱਚ ਮਾਰ ਕੇ ਉਸਨੇ ਆਪਣੇ ਜੀਵਨ ਦਾ ਅੰਤ ਕਰ ਲਿਆ ਤੇ ਆਪਣਾ ਮ੍ਰਿਤਕ ਸਰੀਰ ਸਰਹੰਦ ਦੇ ਮਹਿਲਾਂ ਵਿੱਚ ਛੱਡ ਕੇ ਸਾਹਿਬਜ਼ਾਦਿਆਂ ਦੇ ਮਗਰ ਮਗਰ ਹੋ ਤੁਰੀ। ਇਹ ਸੀ ਇਤਿਹਾਸ ਵਜੀਰ ਖਾਨ ਦੀ ਬੇਗਮ ਜ਼ੈਨ ਬੁਨੀਮਾ ਦਾ। ਸਤਿਨਾਮ ਸ਼੍ਰੀ ਵਾਹਿਗੁਰੂ।